ਮਾਛੀਵਾੜਾ ਸਾਹਿਬ ਜੋੜ ਮੇਲ ਦੇ ਅੰਤਿਮ ਦਿਨ ਇਤਿਹਾਸਕ ਧਰਤੀ ਤੇ ਹੋਰ ਹੀ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲਿਆ, ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਸੇਵਾਦਾਰ ਗਨੀ ਖਾਂ ਨਬੀ ਖਾਂ ਦੇ ਵਾਰਸ ਬਣ ਮੁਸਲਮਾਨ ਭਾਈਚਾਰੇ ਨੇ ਸਿੱਖ ਸੰਗਤਾਂ ਲਈ ਦੁੱਧ ਦਾ ਲੰਗਰ ਲਗਾਇਆ। ਗੁਰਦੁਆਰਾ ਗਨੀ ਖਾਂ ਨਬੀ ਖਾਂ ਨੇੜੇ ਹੀ ਸਥਿਤ ਪੁਰਾਤਨ ਮਸਜਿਦ ਦੇ ਬਾਹਰ ਮੁਸਲਮਾਨ ਭਾਈਚਾਰੇ ਵੱਲੋਂ ਬੜੀ ਸ਼ਰਧਾ ਨਾਲ ਨਗਰ ਕੀਰਤਨ 'ਚ ਸ਼ਾਮਲ ਸੰਗਤ ਨੂੰ ਦੁੱਧ ਦਾ ਲੰਗਰ ਛਕਾਇਆ ਗਿਆ। ਲੰਗਰ ਛਕਾਉਣ ਵਾਲੇ ਮੁਸਲਮਾਨ ਭਾਈਚਾਰੇ ਦੇ ਵਿਅਕਤੀਆਂ ਨੇ ਦੱਸਿਆ ਕਿ ਉਹਨਾਂ ਵੱਲੋਂ ਅੱਜ ਭਾਈ ਗਨੀ ਖਾਂ ਤੇ ਭਾਈ ਨਬੀ ਖਾਂ ਦੇ ਵਾਰਸ ਬਣ ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਸਾਹਿਬਜ਼ਾਦਿਆਂ ਲਈ ਲਾਸਾਨੀ ਸ਼ਹਾਦਤ ਨੂੰ ਸਿਜਦਾ ਕੀਤਾ ਗਿਆ ਹੈ। ਹੋਰ ਕੀ ਕੀ ਕਿਹਾ ਗਿਆ ਉਹਨਾਂ ਵੱਲੋਂ, ਆਓ ਇੱਕ ਵਾਰ ਸੁਣਦੇ ਹਾਂ।
फिरोज जी, आपने लंगर लगा रखा है।
हाँ जी, हाँ जी सर।
दूध का लंगर लगा रखा
जी, ये हमने सर सभा करके लगाया है कि हमारे में भाइयों में सब एकता रहे और अच्छा उस करके लगा रखा है सभा की सब भाई हैं, उस करके हमने लगाया है लंगर ना ये गुरु गोविंद करके लगाया हुआ हमने।
है। हर साल लगाते हो?
जी, हर साल लगाते हैं सर, हम हर साल लगाते हैं। हाँ जी।
ਫਤਿਹ। ਤੇ ਅੱਜ ਇਹਨਾਂ ਨੇ ਆਪਣੇ ਵੀਰਾਂ ਨੇ ਇੱਥੇ ਦੁੱਧ ਦਾ ਲੰਗਰ ਲਗਾਇਆ ਹੈ, ਜੋ ਕਿ ਸਾਡੇ ਵਾਸਤੇ, ਸਾਡੀ ਗੱਤਕਾ ਟੀਮ ਵਾਸਤੇ ਇੱਕ ਬਹੁਤ ਹੀ ਵੱਡਾ ਯੋਗਦਾਨ ਹੋਇਆ। ਹੁਣ ਅਸੀਂ ਦੁੱਧ ਪੀ ਰਹੇ ਹਾਂ ਕਿਉਂਕਿ ਥੱਕ ਗਏ ਸੀਗੇ ਗੱਤਕਾ ਖੇਡ ਖੇਡ ਕੇ ਚਰਨ ਕਮਲ ਸਾਹਿਬ ਤੋਂ। ਤੇ ਬਹੁਤ ਬਹੁਤ thanks ਜਾਂ ਧੰਨਵਾਦ ਕਹਿਣਾ ਚਾਹੁੰਦੇ ਹਾਂ। ਤੇ ਮੈਂ ਤੁਹਾਨੂੰ ਕਹਿਣਾ ਚਾਹੂੰਗਾ ਵੀ ਆਪਾਂ ਨੂੰ ਵੱਧ ਤੋਂ ਵੱਧ ਗੁਰੂ ਨਾਲ ਜੁੜਨਾ ਚਾਹੀਦਾ ਇਹ ਦਿਨਾਂ 'ਚ ਤਾਂ ਖਾਸ ਕਰਕੇ, ਤੇ ਚਰਨ ਕਮਲ ਸਾਹਿਬ ਸੇਵਾ ਕਰਨੀ ਚਾਹੀਦੀ ਹੈ ਆਪਾਂ ਨੂੰ, ਤੇ ਵੱਧ ਤੋਂ ਵੱਧ ਅੰਮ੍ਰਿਤ ਛਕਣਾ ਚਾਹੀਦਾ ਜਾਂ ਗੁਰੂ ਨਾਲ ਜੁੜਨਾ ਚਾਹੀਦਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੰਗਰ ਸਾਨੂੰ ਯਾਦ ਦਿਵਾਉਂਦਾ ਆ ਵੀ ਜਿਨ੍ਹਾਂ ਦੇ ਇਹ ਵੰਸ਼ਜ ਨੇ, ਇਹਨਾਂ ਦੇ ਪੂਰਵਜ ਭਾਈ ਗਨੀ ਖਾਂ ਨਬੀ ਖਾਂ ਜੀ ਹੋਣੀ, ਉਹ ਮਹਾਂਪੁਰਖਾਂ ਨੇ, ਕਿਉਂਕਿ ਉਹਨਾਂ ਨੇ ਗੁਰੂ ਸਾਹਿਬ ਦੀ ਸੇਵਾ ਕੀਤੀ। ਉਹ ਇੱਥੇ ਉਹਨਾਂ ਦੇ ਘਰੇ ਗੁਰੂ ਸਾਹਿਬ ਰਹੇ, ਇਹ ਉਹਨਾਂ ਦੇ ਪਰਿਵਾਰ ਦੇ ਨੇ। ਇਹ ਅੱਜ ਵੀ ਜਿਵੇਂ ਨਗਰ ਕੀਰਤਨ ਆ ਰਿਹਾ ਆ, ਇਹ ਨਗਰ ਕੀਰਤਨ ਨੂੰ ਇਹ ਮੰਨਦੇ ਨੇ ਵੀ ਗੁਰੂ ਗੋਬਿੰਦ ਸਿੰਘ ਜੀ ਅੱਜ ਵੀ ਇਹਨਾਂ ਦੇ ਘਰੇ ਆ ਰਹੇ ਨੇ। ਇਹ ਉਸੇ ਠੰਡ ਨੂੰ ਯਾਦ ਕਰਦੇ ਹੋਏ ਉਸੇ ਗੁਰੂ ਸਾਹਿਬ ਦੇ ਪਿਆਰ ਦੇ ਵਿੱਚ ਦੁੱਧ ਦਾ ਲੰਗਰ ਸੰਗਤਾਂ ਨੂੰ ਛਕਾਉਂਦੇ ਨੇ, ਕਿਉਂਕਿ ਇਹ ਉਹੀ ਦਿਖ ਰਹੇ ਨੇ ਜਿਵੇਂ ਭਾਈ ਕਨ੍ਹਈਆ ਜੀ ਨੇ ਸਾਰਿਆਂ ਵਿੱਚ ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਇਹ ਉਹ ਮੰਨਦੇ ਨੇ ਵੀ ਗੁਰੂ ਸਾਹਿਬ ਅੱਜ ਵੀ ਦੁੱਧ ਛਕਣ ਆ ਰਹੇ ਨੇ। ਬੜਾ ਵਧੀਆ ਲੱਗਦਾ ਆ ਕਿਉਂਕਿ ਗੁਰੂ ਸਾਹਿਬ ਇਹ ਸਾਰਿਆਂ ਦੇ ਨੇ, ਇਹ ਇਕੱਲੇ ਸਿੱਖਾਂ ਦੇ ਨਹੀਂ। ਜਿਵੇਂ ਇੱਕ ਸਕੂਲ ਦੇ ਵਿੱਚ ਇੱਕ ਪ੍ਰਿੰਸੀਪਲ, ਇੱਕ ਟੀਚਰ, ਉਹਦੀ ਕਲਾਸ ਵਿੱਚ ਸਾਰੇ ਧਰਮਾਂ ਦੇ ਬੱਚੇ ਬੈਠੇ ਹੁੰਦੇ ਨੇ, ਐਵੇਂ ਹੀ ਗੁਰੂ ਗੋਬਿੰਦ ਸਿੰਘ ਜੀ ਉਹ ਸਾਰੇ ਧਰਮਾਂ ਦੇ ਨੇ। ਇਸੇ ਕਰਕੇ ਭਾਈ ਗਨੀ ਖਾਂ ਨਬੀ ਖਾਂ ਜੀ ਉਹਨਾਂ ਨੇ ਗੁਰੂ ਸਾਹਿਬ ਦੀ ਇੰਨੀ ਸੇਵਾ ਕੀਤੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕਟਾਣਾ ਸਾਹਿਬ ਦੇ ਕੋਲ ਜਾ ਕੇ ਜਦੋਂ ਭਾਈ ਗਨੀ ਖਾਂ ਨਬੀ ਖਾਂ ਜੀ ਵਾਪਸ ਮੁੜਨ ਲੱਗੇ, ਉਹਨਾਂ ਨੂੰ ਹੁਕਮਨਾਮਾ ਇੱਕ ਦਿੱਤਾ ਜਿਹਦੇ ਵਿੱਚ ਇਹ ਵੀ ਜ਼ਿਕਰ ਆਉਂਦਾ ਲਿਖਿਆ ਸੀ ਕਿ ਤੁਸੀਂ ਮੇਰੇ ਪੁੱਤਰ ਹੋ, ਤੇ ਬੜਾ ਪਿਆਰ ਉਹਨਾਂ ਦੇ ਘਰੇ ਰਹੇ, ਬੜਾ ਵਧੀਆ ਲੱਗਦਾ ਐਵੇਂ ਹੀ, ਕਿਉਂਕਿ ਧਰਮ ਜੇ ਪਰਮਾਤਮਾ ਇੱਕ ਹੈ ਤਾਂ ਸਾਰੇ ਧਰਮ ਵੀ ਇੱਕੇ ਨੇ, ਕਿਉਂਕਿ ਪਰਮਾਤਮਾ ਸਾਰਿਆਂ ਦੇ ਵਿੱਚ ਆ। ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਆ। ਮੇਰੇ ਵੱਲੋਂ ਤੇ ਸਾਰੇ ਸਿੰਘਾਂ ਵੱਲੋਂ, ਸਾਰੇ ਗੱਤਕੇ ਅਖਾੜੇ ਵੱਲੋਂ, ਸਾਰੇ ਇਹ ਵੀਰਾਂ ਦਾ, ਮੁਸਲਮਾਨ ਵੀਰਾਂ ਦਾ ਬੜਾ ਧੰਨਵਾਦ, ਕਿਉਂਕਿ ਗੁਰੂ ਸਾਹਿਬ ਨੇ ਇੱਕੋ ਗੱਲ ਕਹੀ ਸੀ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਸ ਕਰਕੇ ਗੁਰੂ ਭਾਈ ਗਨੀ ਖਾਂ ਨਬੀ ਖਾਂ ਜੀ ਨੇ ਪ੍ਰੇਮ ਕੀਤਾ, ਉਹਨਾਂ ਨੇ ਗੁਰੂ ਸਾਹਿਬ ਨੂੰ ਪਾ ਲਿਆ। ਇਹ ਅੱਜ ਵੀ ਉਹਨਾਂ ਦੀ ਵੰਸ਼ ਆ। ਬੜਾ ਧੰਨਵਾਦ ਕਰਦੇ ਹਾਂ, ਅਸੀਂ ਸਤਿਕਾਰ ਕਰਦੇ ਹਾਂ। ਧੰਨਵਾਦ ਜੀ।
ਮਾਛੀਵਾੜਾ ਸਾਹਿਬ ਤੋਂ ਦਿਨੇਸ਼ ਭਾਰਦਵਾਜ ਦੀ ਦੇਸ਼ ਸੇਵਕ ਲਈ ਰਿਪੋਰਟ।